ਦੇਸੀ ਆਂਡਾ ਆਪਾਂ ਕਿਵੇਂ ਸਟੋਰ ਕਰ ਸਕਦੇ ਹਾਂ ਤੇ ਕਿਵੇਂ ਉਹਨੂੰ ਜਿਹੜਾ ਖਰਾਬ ਹੋਣ ਤੋਂ ਆਪਾਂ ਬਚਾ ਸਕਦੇ ਹਾਂ ਤੇ ਇਹ ਕਿੰਨੇ ਦਿਨ ਜਿਹੜਾ ਆਮ ਟੈਂਪਰੇਚਰ ਤੇ ਜਿਹੜਾ ਆਪਾਂ ਘਰੇ ਰੱਖ ਸਕਦੇ ਹਾਂ, ਇਸ ਵਿਸ਼ੇ ਤੇ ਆਪਣੀ ਅੱਜ ਦੀ ਵੀਡੀਓ ਹੋਊਗੀ ਦੋਸਤੋ। ਸੋ ਵੀਡੀਓ 'ਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਘੰਟੀ ਦਾ ਬਟਨ ਦਬਾ ਦਿਆ ਕਰੋ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਆਪਾਂ ਤੁਹਾਡੇ ਲਈ ਟਾਈਮ ਟੂ ਟਾਈਮ ਜਿਹੜਾ ਬਹੁਤ ਵਧੀਆ ਵਧੀਆ ਕੰਟੈਂਟ ਲੈ ਕੇ ਆਉਣੇ ਰਹਿੰਦੇ ਹੈਗੇ। ਤੁਸੀਂ ਸਪੋਰਟ ਵੀ ਬਹੁਤ ਕਰ ਰਹੇ ਹੋ ਚੈਨਲ ਨੂੰ। ਸੋ ਜਿਹੜਾ ਅੱਜ ਦਾ ਆਪਣਾ ਮੇਨ ਵਿਸ਼ਾ ਗਾ, ਉਹ ਆਂਡਾ ਸਟੋਰੇਜ ਤੇ ਹੈਗਾ ਕਿ ਆਪਾਂ ਆਂਡੇ ਨੂੰ ਸਟੋਰ ਕਿਵੇਂ ਕਰਨਾ ਗਾ। ਸੋ ਆਪਾਂ ਇਹ ਤੇ ਤੁਹਾਡੇ ਨਾਲ ਡਿਟੇਲ 'ਚ ਗੱਲਬਾਤ ਕਰਾਂਗੇ, ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਸਭ ਤੋਂ ਪਹਿਲਾਂ ਤਾਂ ਦੋਸਤੋ ਆਪਾਂ ਇਹ ਗੱਲ ਕਰ ਲਈਏ ਕਿ ਕਿਹੜਾ ਆਂਡਾ ਖਰਾਬ ਹੁੰਦਾ, ਕਿਹੜਾ ਆਂਡਾ ਨਹੀਂ ਖਰਾਬ ਹੁੰਦਾ। ਇੱਕ ਤਾਂ ਹੁੰਦਾ ਦੋਸਤੋ ਫਾਰਮੀ ਅੰਡਾ, ਵਾਈਟ ਲੇਅਰ ਕਹਿ ਦਿੰਦੇ ਆ ਜਿਹਨੂੰ ਆਪਾਂ, ਜਿਹੜਾ ਆਪਾਂ ਆਮ ਦੁਕਾਨਾਂ ਤੋਂ ਖਰੀਦਦੇ ਆ 5-6 ਰੁਪਏ ਦਾ, ਜਿਹੜਾ ਆਪਾਂ ਫਾਰਮੀ ਅੰਡਾ ਕਹਿ ਦਿੰਦੇ ਹੈਗੇ। ਜਿਹੜਾ ਫਾਰਮੀ ਅੰਡਾ ਖਰਾਬ ਹੋਣ ਦੇ ਬਹੁਤ ਘੱਟ ਚਾਂਸ ਹੁੰਦੇ ਨੇਗੇ, ਬਹੁਤ ਜ਼ਿਆਦਾ ਘੱਟ ਜਿਹੜਾ ਫਾਰਮੀ ਅੰਡਾ ਉਹ ਖਰਾਬ ਹੁੰਦਾ ਗਾ। ਉਹ ਕਾਰਨ ਕੀ, ਆਪਾਂ ਇਹ ਵੀ ਤੁਹਾਨੂੰ ਅੱਗੇ ਅੱਗੇ ਦੱਸਾਂਗੇ ਇਸ ਵੀਡੀਓ 'ਚ। ਸੋ ਜਿਹੜਾ ਦੇਸੀ ਅੰਡਾ ਹੈਗਾ, ਉਹ ਜਿਹੜਾ ਗਰਮੀਆਂ 'ਚ ਜਲਦੀ ਖਰਾਬ ਹੋ ਜਾਂਦਾ। ਹੁਣ ਪਹਿਲਾਂ ਇਹ ਗੱਲ ਕਰ ਲਈ ਕਿ ਫਾਰਮੀ ਅੰਡਾ ਖਰਾਬ ਕਿਉਂ ਨਹੀਂ ਹੁੰਦਾ। ਕਿਉਂਕਿ ਦੋਸਤੋ ਜਿਹੜਾ ਉਹ ਆਂਡਾ ਹੁੰਦਾ ਗਾ, ਉਹ ਜਿਹੜਾ ਮੁਰਗੇ ਦੇ ਸੰਪਰਕ 'ਚ ਆ ਕੇ ਮੁਰਗੀ ਨਹੀਂ ਦਿੰਦੀ, ਉਹ ਸਿਰਫ ਫੀਡ ਤੇ ਜਿਹੜਾ ਆਂਡਾ ਉਹ ਦਿੰਦੀਆਂ ਨੇ। ਉਹ ਮੁਰਗੀਆਂ ਹੁੰਦੀਆਂ ਨੇ ਜਿਹੜੀਆਂ ਵਾਈਟ, ਜਿਹੜਾ ਵਾਈਟ ਲੇਅਰ ਆਂਡਾ ਹੁੰਦਾ, ਉਹ ਜਿਹੜਾ ਮੁਰਗੇ ਦੇ ਸੰਪਰਕ 'ਚ ਆ ਕੇ ਮੁਰਗੀਆਂ ਨਹੀਂ ਦਿੰਦੀਆਂ, ਜਦ ਕਿ ਉਹ ਫੀਡ ਖਾ ਕੇ ਦਿੰਦੀਆਂ ਨੇ, ਤਾਂ ਕਰਕੇ ਉਹ ਖਰਾਬ ਨਹੀਂ ਹੁੰਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਦੇਸੀ ਅੰਡਾ ਗਾ ਉਹ ਕਿਉਂ ਖਰਾਬ ਹੁੰਦਾ। ਦੋਸਤੋ, ਜਿਹੜਾ ਦੇਸੀ ਆਂਡਾ ਖਰਾਬ ਹੋਣ ਦੇ ਜਿਹੜੇ ਕਾਰਨ ਇਹੀ ਹੈਗਾ ਕਿ ਜਦੋਂ ਆਪਾਂ ਇਹਨਾਂ ਵਿੱਚ ਜਿਹੜੇ ਮੁਰਗੇ ਛੱਡਦੇ ਹਾਂ, ਮੁਰਗੇ ਦੇ ਸੰਪਰਕ 'ਚ ਜਦੋਂ ਆਂਡਾ ਆਉਂਦਾ ਗਾ, ਕਹਿਣ ਤੋਂ ਭਾਵ ਜਿਹੜਾ ਮੁਰਗੀ ਆਂਡਾ ਦਿੰਦੀ ਹੈ, ਮੁਰਗੇ ਦੇ ਸੰਪਰਕ 'ਚ ਆ ਕੇ ਦਿੰਦੀ ਆ, ਬਰੀਡਿੰਗ ਕਰਕੇ ਦਿੰਦੀ ਆ, ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਉਹ ਖਰਾਬ ਹੋ ਜਾਂਦਾ ਗਾ, ਕਿਉਂਕਿ ਉਹ 'ਚ ਅੱਗੇ ਜਾ ਕੇ 5, 4, 10 ਦਿਨਾਂ 'ਚ ਬੱਚਾ ਬਣਨਾ ਸਟਾਰਟ ਹੋ ਜਾਂਦਾ ਗਾ। ਤੁਸੀਂ ਆਮ ਦੇਖਦੇ ਹੋਵੋਗੇ ਕਿ ਜੇਕਰ ਆਪਾਂ ਅੰਡਾ ਘਰੇ ਰੱਖ ਲਈਏ 8-10 ਦਿਨ, ਤਾਂ ਉਹ ਜਦੋਂ ਆਪਾਂ ਉਹਨੂੰ ਭੰਨ ਕੇ ਦੇਖਾਂਗੇ ਤਾਂ ਉਹ 'ਚੋਂ ਲਾਲ ਲਾਲ ਲਹੂ ਵਾਂਗੂ ਆਉਣ ਲੱਗ ਜੂਗਾ। ਸੋ ਇਹੀ ਕਾਰਨ ਹੁੰਦਾ ਮੇਨ ਕਿ ਖਰਾਬ ਹੋਣ ਦਾ। ਇਹ ਜ਼ਿਆਦਾ ਦਿੱਕਤ ਜਿਹੜਾ ਗਰਮੀਆਂ 'ਚ ਹੀ ਆਉਂਦੀ ਆ, ਸਰਦੀਆਂ 'ਚ ਇਹ ਬਿਲਕੁਲ ਵੀ ਜਿਹੜੀ ਪ੍ਰੋਬਲਮ ਨਹੀਂ ਆਉਂਦੀ, ਆਂਡਾ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਹੈਗਾ। ਸੋ ਮੈਨੂੰ ਇੱਕ ਵੀਰ ਨੇ ਮੈਸੇਜ ਕੀਤਾ ਸੀ ਕਿ ਜਿਹੜਾ ਆਂਡੇ ਦੀ ਸਟੋਰੇਜ ਆਪਾਂ ਕਿਵੇਂ ਕਰ ਸਕਦੇ ਹਾਂ ਜਾਂ ਫਿਰ ਇਹਨੂੰ ਕਿੰਨੇ ਦਿਨ ਆਪਾਂ ਆਂਡੇ ਨੂੰ ਰੱਖ ਸਕਦੇ ਹਾਂ, ਇਸ ਵਿਸ਼ੇ ਤੇ ਵੀਡੀਓ ਬਣਾਓ। ਸੋ ਆਪਾਂ ਤਾਂ ਹੀ ਤੁਹਾਨੂੰ ਇਹ ਪੂਰਾ ਕੰਟੈਂਟ ਦੱਸ ਰਹੇ ਹਾਂ ਕਿ ਕੀ ਗੱਲਬਾਤ ਹੁੰਦੀ ਆ।
ਸੋ ਜਿਹੜਾ ਦੇਸੀ ਅੰਡਾ ਦੋਸਤੋ, ਉਹ ਤਕਰੀਬਨ 7 ਤੋਂ 8 ਦਿਨ ਜੇਕਰ ਆਪਾਂ ਫਰਿੱਜ 'ਚ ਰੱਖਾਂਗੇ, ਜੇਕਰ ਆਪਾਂ ਫਰਿੱਜ 'ਚ ਜਿਹੜਾ ਦੇਸੀ ਅੰਡਾ 7 ਤੋਂ 8 ਦਿਨ ਰੱਖਦੇ ਹਾਂ ਤਾਂ ਕੋਈ ਦਿੱਕਤ ਨਹੀਂ ਹੁੰਦੀ ਹੈਗੀ, ਉਦੋਂ ਨੂੰ ਆਪਣਾ ਅੰਡਾ ਸੇਲ ਹੋ ਜਾਂਦਾ ਗਾ। ਜੇਕਰ ਆਪਾਂ ਫਰਿੱਜ 'ਚ ਨਹੀਂ ਰੱਖਦੇ ਤਾਂ ਜਿਹੜਾ ਦੇਸੀ ਅੰਡਾ ਗਾ ਉਹ ਗਰਮੀ 'ਚ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਗਾ। ਜਦੋਂ ਹੁਣ ਗਰਮੀਆਂ ਦਾ ਮੌਸਮ ਆ, ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜੂਨ ਦਾ ਮਹੀਨਾ ਚੱਲ ਰਿਹਾ ਦੋਸਤੋ, ਜੇਕਰ ਤੁਸੀਂ ਆਂਡਾ ਫਰਿੱਜ 'ਚ ਨਹੀਂ ਧਰਦੇ ਤਾਂ ਇਹ ਸਮਝ ਲਓ ਵੀ 2-3 ਦਿਨਾਂ 'ਚ ਉਹ ਆਂਡਾ ਖਰਾਬ ਹੋ ਜਾਊਗਾ। ਸੋ ਉੱਥੇ ਆਪਾਂ ਨੂੰ ਜਿਹੜਾ ਜਦੋਂ ਆਪਾਂ ਆਂਡਾ ਵੇਚਾਂਗੇ, ਜਿਹਨੂੰ ਵੇਚਾਂਗੇ, ਜਦੋਂ ਜਦੋਂ ਉਹਦੇ ਕੋਲ ਆਂਡਾ ਖਰਾਬ ਜਾਊ, ਉਹਦੇ ਨਾਲ ਆਪਣੀ ਜਿਹੜੀ ਮਾਰਕੀਟ ਵੀ ਖਰਾਬ ਹੁੰਦੀ ਆ, ਬਹੁਤ ਜ਼ਿਆਦਾ ਢਾਹ ਲੱਗਦੀ ਆਪਣੀ ਮਾਰਕੀਟ ਨੂੰ, ਕਿਉਂਕਿ ਜਦੋਂ ਇੱਕ ਵਾਰ ਆਪਾਂ ਕਿਸੇ ਨੂੰ ਖਰਾਬ ਦੇਤਾ, ਬਲਕਿ ਆਪਾਂ ਸੋਚ ਕੇ ਨਹੀਂ ਦਿੰਦੇ ਹੁੰਦੇ ਕਿ ਖਰਾਬ ਆਂਡਾ, ਆਪਾਂ ਉਹਦੇ ਵਿੱਚ ਤਾਂ ਵੜੇ ਨਹੀਂ ਅੰਡੇ ਦੇ, ਹਨਾ। ਚਲੋ ਉਹ ਜਦੋਂ ਖਰਾਬ ਹੁੰਦਾ, ਅਗਲੇ ਨੇ ਤਾਂ ਬਈ ਲਾਂਭਾ ਦੇਣਾ ਗਾ ਕਿ ਅੰਡਾ ਤੇਰਾ ਭਾਈ ਖਰਾਬ ਸੀ। ਸੋ ਇਹਦੇ ਨਾਲ ਇੱਕ ਤਾਂ ਮਾਰਕੀਟ ਖਰਾਬ ਹੁੰਦੀ ਆ, ਦੂਸਰਾ ਆਪਾਂ ਨੂੰ ਲਾਂਭਾ ਆਉਂਦਾ ਗਾ। ਸੋ ਇਹ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਜਦੋਂ ਮੁਰਗੀਆਂ ਅੰਡੇ ਦਿੰਦੀਆਂ ਨੇ, ਸੋ ਉਹਨੂੰ ਉਸੇ ਟਾਈਮ ਹੀ ਫਰਿੱਜ 'ਚ ਜਿਹੜਾ ਸਟੋਰ ਕਰ ਲਓ। ਜਿਹੜੇ ਛੋਟੇ ਪੱਧਰ ਤੇ ਜਿਹੜੇ ਕੰਮ ਕਰਦੇ ਨੇ ਵੀਰ, 10, 20, 30, 40, 50 ਜਾਂ 100, ਉਹ ਫਰਿੱਜ 'ਚ ਤੁਸੀਂ ਸਟੋਰ ਕਰ ਸਕਦੇ ਹੋ, ਕਿਉਂਕਿ ਜਿਹੜੇ ਫਰਿੱਜ 'ਚ ਥੱਲੜੀ ਟਰੇ ਹੁੰਦੀ ਹੈ, ਤੁਸੀਂ ਉਹ 'ਚ ਆਰਾਮ ਨਾਲ 20-50 ਅੰਡੇ ਆਰਾਮ ਨਾਲ ਰੱਖ ਸਕਦੇ ਹੋਗੇ। ਉਸ ਤੋਂ ਬਾਅਦ 2-4 ਦਿਨਾਂ 'ਚ ਜਿਹੜਾ ਉਹ ਅੰਡਾ ਸੇਲ ਹੋ ਜਾਂਦਾ ਗਾ, ਤਾਂ ਉਹ 'ਚ ਕੋਈ ਦਿੱਕਤ ਨਹੀਂ ਆਉਂਦੀ। ਆਪਾਂ ਨਹੀਂ ਚਾਹੁੰਦੇ ਕਿ ਕਿਸੇ ਵੀਰ ਦੇ ਜਿਹੜੇ ਆਂਡੇ ਖਰਾਬ ਹੋਣ ਤੇ ਉਹਦੀ ਮਾਰਕੀਟਿੰਗ ਵੀ ਖਰਾਬ ਹੋਵੇ, ਦੂਸਰਾ ਉਹਨੂੰ ਲਾਸ ਵੀ ਹੋਵੇ। ਇਹ ਜ਼ਿਆਦਾ ਦਿੱਕਤ ਗਰਮੀਆਂ 'ਚ ਹੀ ਆਉਂਦੀ ਹੈ, ਕਿਉਂਕਿ ਗਰਮੀਆਂ 'ਚ ਜਿਹੜੇ ਦੇਸੀ ਆਂਡੇ ਨੇ ਉਹ ਥੋੜ੍ਹੇ ਜਿਹੇ ਘੱਟ ਸੇਲ ਹੁੰਦੇ ਨੇ, ਤਾਂ ਕਰਕੇ ਜਿਹੜਾ ਅੰਡਾ ਆਪਣੇ ਕੋਲ ਪਿਆ ਰਹਿੰਦਾ ਗਾ ਉਹ ਖਰਾਬ ਹੋ ਜਾਂਦਾ ਗਾ। ਸੋ ਇਹ ਗੱਲ ਦਾ ਸਾਰੇ ਵੀਰ ਧਿਆਨ ਰੱਖਣ ਕਿ ਜਦੋਂ ਵੀ ਆਪਾਂ ਨੇ ਦੇਸੀ ਅੰਡਾ ਸਟੋਰ ਕਰਨਾ, ਉਹ ਫਰਿੱਜ 'ਚ ਰੱਖੋ। ਬਾਹਰੇ ਰੱਖਣ ਨਾਲ ਦੋਸਤੋ ਉਹਦਾ ਜਿਹੜਾ ਟੈਂਪਰੇਚਰ ਜ਼ਿਆਦਾ ਹੁੰਦਾ ਬਾਹਰ, ਹੁਣ ਤੁਹਾਨੂੰ ਪਤਾ ਹੀ ਹੈਗਾ 35-40 ਆਰਾਮ ਨਾਲ ਜਿਹੜਾ ਟੈਂਪਰੇਚਰ ਚੱਲ ਰਿਹਾ ਹੈਗਾ। ਇਹ ਟੈਂਪਰੇਚਰ 'ਚ ਜਿਹੜਾ ਅੰਡਾ ਖਰਾਬ ਹੁੰਦਾ ਹੀ ਹੁੰਦਾ ਗਾ। ਜਾਂ ਤੁਸੀਂ ਅੰਡਾ ਫਰਿੱਜ 'ਚ ਰੱਖੋ ਜਾਂ ਫਿਰ ਖੁੱਲ੍ਹੀ ਹਵਾਦਾਰ ਤੁਸੀਂ ਜਗ੍ਹਾ ਤੇ ਰੱਖ ਸਕਦੇ ਹੋਗੇ, ਉਹ ਵੀ ਤੁਸੀਂ 3-4 ਦਿਨ ਰੱਖ ਸਕਦੇ ਹੋ, ਪਰ ਜਿਹੜਾ ਫਰਿੱਜ 'ਚ ਅੰਡਾ ਰੱਖ ਸਕਦੇ ਹੋ ਉਹ ਇੱਕ ਹਫ਼ਤਾ ਜਾਂ 8 ਦਿਨ ਤੱਕ ਤੁਸੀਂ ਜਿਹੜਾ ਅੰਡਾ ਉਹ ਰੱਖ ਸਕਦੇ ਹੋ ਤੇ ਤੁਸੀਂ ਉਦੋਂ ਨੂੰ ਤੁਹਾਡੇ ਅੰਡੇ ਜਿਹੜੇ ਸੇਲ ਹੋ ਜਾਣਗੇ। ਸੋ ਇਸ ਤਰ੍ਹਾਂ ਤੁਸੀਂ ਜਿਹੜਾ ਅੰਡਾ ਖਰਾਬ ਹੋਣ ਤੋਂ ਬਚਾ ਸਕਦੇ ਹੋ। ਇਹ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਸੀ ਕਿ ਵੀਰ ਜੀ ਸਾਨੂੰ ਦੱਸੋ ਕਿ ਅੰਡਾ ਜਿਹੜਾ ਆਪਾਂ ਸਟੋਰ ਕਿਵੇਂ ਕਰ ਸਕਦੇ ਹਾਂ ਜਾਂ ਕਿੰਨੇ ਦਿਨਾਂ ਤੱਕ ਜਿਹੜਾ ਅੰਡਾ ਉਹ ਸਹੀ ਰਹਿ ਸਕਦਾ, ਕਿੰਨੇ ਦਿਨ ਉਹ ਨਹੀਂ ਖਰਾਬ ਹੁੰਦਾ। ਸੋ ਮੈਨੂੰ ਉਮੀਦ ਆ ਕਿ ਇਸ ਵੀਡੀਓ ਰਾਹੀਂ ਕਈ ਵੀਰਾਂ ਦੇ ਜਿਹੜੇ ਡਾਊਟ ਕਲੀਅਰ ਹੋ ਗਏ ਹੋਣਗੇ ਕਿ ਆਪਾਂ ਕਿਵੇਂ ਆਂਡਾ ਜਿਹੜਾ ਉਹ ਸਟੋਰ ਕਰ ਸਕਦੇ ਹਾਂ। ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਜੇਕਰ ਕਿਸੇ ਵੀ ਵੀਰ ਨੂੰ ਕਿਸੇ ਵੀ ਵਿਸ਼ੇ ਤੇ ਵੀਡੀਓ ਚਾਹੀਦੀ ਹੁੰਦੀ ਆ, ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਵਿਸ਼ੇ ਤੇ ਵੀਡੀਓ ਵੀ ਬਣਵਾ ਸਕਦੇ ਹੋ ਆਪਣੇ ਤੋਂ। ਤੇ ਦੋਸਤੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਆਪਣੀ ਵੀਡੀਓ ਕਿਵੇਂ ਲੱਗੀ। ਆਪਣੀਆਂ ਵੀਡੀਓ।